ਮੋਟੀ ਹੋ ਗਈ ਮੈਂ, ਲੋਕਾਂ ਦੇ ਗੋਹੇ ਸੱਟ ਸੱਟ ਮੋਟੀ ਹੋ ਗਈ ਮੈਂ, ਰੋਗ ਲਵਾ ਲਾ ਮੈਂ ਮੋਟੀ ਹੋ ਗਈ। ਮੇਰੇ ਪੁੱਤਰਾਂ ਦੀ ਮਿਹਨਤ ਦੀ ਕਮਾਈ। ਮੈਂ ਨਹਿਰ 'ਚ ਛਾਲ ਮਾਰਨੀ, ਮੈਨੂੰ ਛੱਡ ਦਿਓ ਜਾਕੋ।
ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਨਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਇਮਾਰਤ ਉਸਾਰੀ ਕੀਤੀ ਹੋਈ ਹੈ।
ਕਬਜ਼ਾ ਲੈ ਸਕਦੇ ਹੈਗੇ ਆ, ਕਬਜ਼ਾ ਲੈ ਡਿਮੋਲਿਸ਼ ਨਹੀਂ ਕਰ ਸਕਦੇ ਐਜ਼ ਪਰ ਲਾਅ।
ਆਲੀਸ਼ਾਨ ਮਹਿਲ ਦੇ ਉੱਤੇ ਚਲਾਇਆ ਜਾ ਰਿਹਾ ਪੁਲਿਸ ਦੇ ਵੱਲੋਂ ਪੀਲਾ ਪੰਜਾ। ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਸ਼ੇਰਖਾ ਦੀਆਂ, ਜਿੱਥੇ ਦੋ ਸਕੇ ਭਰਾਵਾਂ ਦੀ ਇੱਕ ਵੱਡੀ ਕੋਠੀ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਜੇਸੀਬੀ ਚਲਾਈ ਗਈ ਹੈ। ਉਸ ਦੀ ਕੋਠੀ ਨੂੰ, ਉਹਨਾਂ ਦੀ ਕੋਠੀ ਨੂੰ ਢਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ 15 ਪਰਚੇ ਦਰਜ ਨੇ। ਇੱਕ ਭਰਾ ਦੇ ਉੱਤੇ 7 ਪਰਚੇ ਦਰਜ ਨੇ ਨਸ਼ਾ ਵੇਚਣ ਦੇ ਤੇ ਦੂਜੇ ਭਰਾ ਦੇ ਉੱਤੇ 8 ਪਰਚੇ ਦਰਜ ਨੇ। ਇਹ ਵੀ ਕਿਹਾ ਜਾ ਰਿਹਾ ਪੁਲਿਸ ਦੇ ਵੱਲੋਂ ਕਿ ਇਹਨਾਂ ਦੋਵਾਂ ਭਰਾਵਾਂ ਦੇ ਵੱਲੋਂ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਇਹ ਕੋਠੀ ਬਣਾਈ ਗਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਜਾ ਰਹੀ ਹੈ। ਪਰ ਉਧਰ ਦੋਵਾਂ ਨੌਜਵਾਨਾਂ ਦੀ ਮਾਤਾ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਰੋ ਰੋ ਕੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਪੁੱਤ ਦੀ ਮਿਹਨਤ ਦੀ ਕਮਾਈ ਨੂੰ ਢਹਿ ਢੇਰੀ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਮਿਹਨਤ ਕਰਕੇ ਇਹ ਕੋਠੀ ਬਣਾਈ ਗਈ ਸੀ। ਇਹ ਤਸਵੀਰਾਂ ਨੇ ਪਿੰਡ ਸੇਰਖਾ ਦੀਆਂ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਇਹ ਕਹਿ ਕੇ ਕਿ ਇਹ ਦੋਵੇਂ ਭਰਾ ਨਸ਼ਾ ਵੇਚਦੇ ਸੀ ਤੇ ਇਹਨਾਂ ਦੇ ਉੱਤੇ 15 ਪਰਚੇ ਦਰਜ ਨੇ। ਪਰ ਉਧਰ ਇਹਨਾਂ ਨੌਜਵਾਨਾਂ ਦੀ ਮਾਤਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਪੁੱਤਾਂ ਦੇ ਵੱਲੋਂ ਮਿਹਨਤ ਦੇ ਨਾਲ ਇਹ ਕੋਠੀ ਬਣਾਈ ਗਈ ਸੀ।
ਮੋਟੀ ਹੋ ਗਈ ਮੈਂ, ਲੋਕਾਂ ਦੇ ਗੋਹੇ ਸੱਟ ਸੱਟ ਮੋਟੀ ਹੋ ਗਈ ਮੈਂ, ਰੋਗ ਲਵਾ ਲਾ ਮੈਂ ਮੋਟੀ ਹੋ ਗਈ। ਮੇਰੇ ਪੁੱਤਰਾਂ ਦੀ ਮਿਹਨਤ ਦੀ ਕਮਾਈ, ਮੇਰੇ ਪੁੱਤਰਾਂ ਦੀ ਮਿਹਨਤ ਦੀ ਕਮਾਈ। ਅਸੀਂ ਮੈਂ ਛਾਲ ਮਾਰਨੀ ਨਹਿਰ 'ਚ, ਮੈਂ ਨਹਿਰ 'ਚ ਛਾਲ ਮਾਰਨੀ, ਮੈਨੂੰ ਛੱਡ ਦਿਓ ਜਾਕੋ, ਛੱਡ ਦਿਓ ਮੈਨੂੰ, ਮੈਂ ਤਾਂ ਉੱਥੋਂ ਟੱਪ ਨਹੀਂ ਸੇਮ।
ਕਾਰਵਾਈ ਕੀਤੀ ਜਾ ਰਹੀ ਤੇ ਕਿੱਥੇ ਕਾਰਵਾਈ ਸਰ ਹੋ ਰਹੀ ਹੈ ਸਰ?
ਇਹਦੀ ਇੱਥੇ ਸ਼ੇਰ ਖਾਂ ਪਿੰਡ ਦੇ ਵਿੱਚ ਜੀ ਸਾਡੇ ਤੋਂ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈ, ਜਿਹੜੀ ਰੈਵਨਿਊ ਅਥਾਰਟੀਜ਼ ਵੱਲੋਂ ਜਿਹੜੀ ਇੱਕ ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੁਖਦੇਵ ਸਿੰਘ ਏਲੀਅਸ ਸੁੱਖਾ ਤੇ ਗੁਰਮੁਖ ਸਿੰਘ ਏਲੀਅਸ ਈਲੂ, ਤੇ ਇਹ ਬਹੁਤ ਪਪੂਲਰ ਹੈ ਜੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲੀਗਲ ਪ੍ਰਾਪਰਟੀਆਂ ਬਣਾਈਆਂ। ਆਹ ਜਿਹੜੀ ਐਡੀ ਇਮਾਰਤ ਵੀ ਖੜੀ ਕੀਤੀ ਇਹਨੇ ਮਹਿਲਨੁਮਾ, ਐਡੀ ਮੇਰੇ ਖਿਆਲ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ ਈਜ਼ੀਲੀ। ਤੇ ਇਹ ਇਹਨਾਂ ਨੇ ਨਜਾਇਜ਼ ਪ੍ਰਾਪਰਟੀ ਤੇ ਪੰਚਾਇਤੀ ਜਗ੍ਹਾ ਤੇ, ਪੰਚਾਇਤੀ ਜਗ੍ਹਾ ਜੀ ਉਸ ਤੇ ਇਹਨਾਂ ਨੇ ਇਸ ਤੇ ਨਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਇਮਾਰਤ ਉਸਾਰੀ ਕੀਤੀ ਹੋਈ ਹੈ। ਤੇ ਜੋ ਇਹਨਾਂ ਨੇ BDPO district administration ਵੱਲੋਂ ਇਹ ਪੁਲਿਸ ਹੈਲਪ ਮੰਗੀ ਗਈ ਸੀ ਵੀ ਇਹਨਾਂ ਦਾ ਜਿਹੜਾ ਇਹ ਨਜਾਇਜ਼ ਉਸਾਰੀ ਆ, ਨਜਾਇਜ਼ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਉਹਦੀ ਡਿਮੋਲੀਸ਼ਨ ਦੇ ਸੰਬੰਧ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਜਿਹੜੀ ਇਹ ਸਹਾਇਤਾ ਪ੍ਰੋਵਾਈਡ ਕਰ ਰਹੇ।
ਸਰ, ਪੀਲਾ ਪੰਜਾ ਦੇ ਉੱਤੇ ਚੱਲੇਗਾ ਸਰ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਿਹੜੀ ਇਹਨਾਂ ਦੀ ਇਹ ਡਰੱਗਸ ਤੋਂ ਨਜਾਇਜ਼ ਕਮਾਈ ਬਣਾਈ ਹੋਈ ਹੈ ਤੇ ਸਰਕਾਰੀ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਸ ਸੰਬੰਧੀ ਸਾਰੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਇਹਨਾਂ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ।
ਸਰ, ਪਰਿਵਾਰ
BDPO ਸਾਹਿਬ ਵੀ ਇੱਥੇ ਹੀ ਹੈ, ਇਹਨਾਂ ਨੂੰ ਸਾਰਾ ਮੌਕਾ ਦਿੱਤਾ ਗਿਆ, ਦੱਸਿਆ ਗਿਆ ਇਹ ਸਾਰੀ ਇਲੀਗਲ ਇਹਨਾਂ ਦੀ ਜਗ੍ਹਾ ਤੇ ਉਸਾਰੀ ਹੈ।
ਤੇ ਸਰ, ਦੋਨਾਂ ਭਰਾਵਾਂ ਦੋਨਾਂ ਭਰਾਵਾਂ ਦੇ ਸਰ ਕਿੰਨੇ ਕੁ ਪਰਚੇ ਹੋਣਗੇ ਟੋਟਲ?
ਇੰਨੀ ਇਕੱਠੀ ਇਹਨਾਂ ਦੋਨਾਂ ਤੇ ਜੀ ਇੱਕ ਤੇ 8 ਪਰਚੇ ਆ ਸੁਖਦੇਵ ਸਿੰਘ ਤੇ, ਗੁਰਮੁਖ ਸਿੰਘ ਤੇ 7 FIR ਈਲੂ ਤੇ।
ਕਬਜ਼ਾ ਲੈ ਸਕਦੇ ਹੈਗੇ ਆ, ਕਬਜ਼ਾ ਲੈ ਡਿਮੋਲਿਸ਼ ਨਹੀਂ ਕਰ ਸਕਦੇ ਐਜ਼ ਪਰ ਲਾਅ।
ਜੀ।
ਕਬਜ਼ਾ ਲੈਣਾ ਹੈਗਾ ਲੈ ਲੈਣਾ, ਅਸੀਂ ਅਪੀਲ ਪਾ ਦਾਂਗੇ 45 ਦਿਨ ਦੇ ਅੰਦਰ।
ਕਿੰਨੇ ਦਿਨ ਦਾ ਪੀਰੀਅਡ ਹੁੰਦਾ ਇਹਦੇ ਵਿੱਚ?
45 ਦਿਨ ਦਾ।
45 ਦਿਨ, ਮਤਲਬ ਇਹਨਾਂ ਨੂੰ ਅਪੀਲ ਪਾਉਣ ਦਾ।
ਬਿਲਕੁਲ ਬਿਲਕੁਲ।
ਇਹ ਅੱਜ ਸਿਰਫ ਜਿਹੜਾ ਕਬਜ਼ਾ ਲੈ ਸਕਦੇ ਜੀ?
ਬਿਲਕੁਲ, ਜੇ ਲੈਣਾ ਚਾਹੇ। ਵੈਸੇ ਤਾਂ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ। ਜੇ ਇਹ ਕਹਿ ਰਹੇ ਕਿ ਨੋਟਿਸ ਦਿੱਤਾ ਹੈਗਾ ਪਰ ਕੋਈ ਲੈਣ ਵਾਲਾ ਨਹੀਂ ਸੀਗਾ। ਜੇ ਨੋਟਿਸ ਦਿੱਤਾ ਹੈਗਾ ਤੇ ਸਾਨੂੰ ਕੁਝ ਕਹਿਣ ਦਾ ਮੌਕਾ ਤਾਂ ਮਿਲਣਾ ਚਾਹੀਦਾ ਹੈਗਾ। ਉਹ 45 ਦਿਨ ਅਪੀਲ ਦਾ ਟਾਈਮ ਹੈਗਾ, ਅਸੀਂ ਅਪੀਲ ਪਾਵਾਂਗੇ। ਜੇ ਲੈਣਾ ਕਬਜ਼ਾ ਲੈ ਲੈਣਾ ਅੱਜ।
ਮਹਿਕਮੇ ਕੋਲ ਕਾਹਦੇ ਆਰਡਰ ਨੇ?
ਮਹਿਕਮੇ ਕੋਲ ਆਰਡਰ
ਮਹਿਕਮੇ ਵਾਲੇ ਦੱਸਣਗੇ ਨਾ ਕਾਹਦੇ ਆਰਡਰ।
ਕਾਹਦੇ ਆਰਡਰ ਹੈ ਜੀ ਤੁਹਾਡੇ ਕੋਲ?
ਮਹਿਕਮੇ ਕੋਲੇ ਦਾ।
ਉਧਰ ਇਸ ਮਾਮਲੇ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਵਕੀਲ ਦਾ ਕਹਿਣਾ ਹੈ ਕਿ ਪੁਲਿਸ ਇਸ ਤਰੀਕੇ ਦੇ ਨਾਲ ਘਰ ਨੂੰ ਨਹੀਂ ਢਾਹ ਸਕਦੀ, ਕਬਜ਼ਾ ਜ਼ਰੂਰ ਲੈ ਸਕਦੀ ਹੈ, ਪਰ ਇਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਉੱਤੇ ਜੇਸੀਬੀ ਨੂੰ ਚਲਾਉਣਾ ਸਰਾਸਰ ਗਲਤ ਹੈ। ਦੱਸਦੇ ਕਿ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜੋ ਨਸ਼ਾ ਵੇਚਦੇ ਨੇ। ਪੁਲਿਸ ਦੇ ਵੱਲੋਂ ਮੁਹਿੰਮ ਵਿੱਢੀ ਗਈ ਹੈ, ਯੁੱਧ ਨਸ਼ਾ ਵਿਰੁੱਧ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਦੋਵੇਂ ਭਰਾ ਨਸ਼ਾ ਵੇਚਦੇ ਸੀ, ਪਰ ਉਧਰ ਉਹਨਾਂ ਦੇ ਪਰਿਵਾਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਨਸ਼ਾ ਨਹੀਂ ਵੇਚਦੇ ਸੀ। ਪੁਲਿਸ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਤੇ ਮਿਹਨਤ ਦੀ ਕਮਾਈ ਦੇ ਨਾਲ ਇਹ ਘਰ ਬਣਾਇਆ ਗਿਆ ਸੀ।